ਉਮਰ ਨਿਆਣੀ ਵਿੱਚ ਪਿਤਾ ਵਾਰ ਕੇ ਹਿੰਦ ਨੂੰ ਬਚਾਇਆ ਜਾ ਕੇ ਪਾਰ ਦੇਸ਼ ਤੋਂ। ਧੰਨ ਕੁਰਬਾਨੀ ਤੇਰੀ ਬਾਜਾਂ ਵਾਲਿਆ, ਵਾਰ ਦਾ ਸਾਰਾ ਬੋਲ ਬਾਹਰ ਦੇਸ਼ ਤੋਂ। ਧੰਨ ਕੁਰਬਾਨੀ ਤੇਰੀ ਬਾਜਾਂ ਵਾਲਿਆ, ਵਾਰ ਦਾ ਸਾਰਾ ਬੋਲ ਬਾਹਰ ਦੇਸ਼ ਤੋਂ।
ਖਾਲਸਾ ਸਾਜਨਾ ਦਿਵਸ ਵਿਸਾਖੀ, ਜਿਹੜੀ ਕਿ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਤੁਸੀਂ ਦੇਖ ਰਹੇ ਹੋ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਨੂੰ ਸਿੱਖ ਨੂੰ ਖਾਲਸੇ ਦਾ ਰੂਪ ਦਿੱਤਾ। ਦਸਾਂ ਜਾਮਿਆਂ ਦੇ ਵਿੱਚ ਜੋ ਸਿੱਖ ਦੇ ਵਿੱਚ ਉਹ ਰਹਿਤਾਂ, ਉਹ ਸਿਧਾਂਤ ਆਉਣੇ ਚਾਹੀਦੇ ਸੀ, ਗੁਰੂ ਪਾਤਸ਼ਾਹ ਨੇ ਉਸ ਇੱਕ ਸਿੱਖ ਨੂੰ ਸ਼ੇਰ ਬਣਾਇਆ, ਸਿੰਘ ਬਣਾਇਆ। ਅੱਜ ਜਿਹੜਾ ਉਹ ਦਿਹਾੜਾ ਹੈਗਾ, ਇਤਿਹਾਸਕ ਦਿਹਾੜਾ, ਅੱਜ ਸੈਂਕੜੇ ਸਾਲਾਂ ਬਾਅਦ ਸਿੱਖ ਕੌਮ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਬੜੀ ਉਤਸ਼ਾਹ ਤੇ ਸ਼ਰਧਾ ਦੇ ਨਾਲ ਮਨਾ ਰਹੀ ਹੈ। ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਤਖਤ ਸ੍ਰੀ ਦਮਦਮਾ ਸਾਹਿਬ ਬਹੁਤ ਵੱਡੇ ਇਕੱਠ ਜਿਹੜਾ ਸੰਗਤਾਂ ਦਾ ਹੋਇਆ ਔਰ ਪੂਰੀਆਂ ਦੁਨੀਆ ਭਰ ਤੋਂ, ਕੱਲਾ ਅਸੀਂ ਪੰਜਾਬ ਤੋਂ ਜਾਂ ਭਾਰਤ ਤੋਂ ਹੀ ਨਹੀਂ ਕਹਿ ਸਕਦੇ, ਪੂਰੀ ਦੁਨੀਆ ਭਰ ਤੋਂ ਜਿਹੜੇ ਸਿੱਖ ਨੇ ਉਹ ਇਸ ਇਤਿਹਾਸਕ ਜੋੜ ਮੇਲੇ ਨੂੰ ਮਨਾਉਣ ਦੇ ਲਈ ਆਏ ਹੋਏ ਨੇ। ਕਿਤੇ ਨਾ ਕਿਤੇ ਇਹ ਗੱਲ ਛਾਪ ਜ਼ਰੂਰ ਛੱਡਦੀ ਹੈ ਕਿ ਲੋਕ ਆਪਣੇ ਕਾਰੋਬਾਰਾਂ ਨੂੰ ਛੱਡ ਕੇ, ਕੰਮ ਧੰਦਿਆਂ ਨੂੰ ਛੱਡ ਕੇ ਇੱਥੇ ਕਿਸ ਲਈ ਆਏ ਹੋਣਗੇ। ਅਸੀਂ ਲੋਕਾਂ ਨਾਲ ਗੱਲਬਾਤ ਵੀ ਕਰਾਂਗੇ। ਇਹ ਇਤਿਹਾਸਕ ਦਿਹਾੜੇ ਜਿਹੜੇ, ਕਿਉਂਕਿ ਸਿੱਖ ਇੱਕ ਵੱਖਰੀ ਕੌਮ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਨੂੰ ਇਹ ਐਲਾਨ ਕੀਤਾ ਕਿ ਮੇਰਾ ਖਾਲਸਾ ਲੱਖਾਂ ਚੋਂ ਇੱਕ ਪਛਾਣਿਆ ਜਾਏਗਾ। ਅੱਜ ਉਹ ਖਾਲਸਾ ਇਸ ਭੀੜ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਪਛਾਣਨਗੇ। ਲੱਖਾਂ ਦੀ ਭੀੜ ਦੇ ਵਿੱਚੋਂ ਵਿਰਲੇ ਹੀ ਹੋਣਗੇ ਜਿਹੜੇ ਸੱਚਮੁੱਚ ਅੱਜ ਖਾਲਸ ਰੂਪ ਧਾਰ ਕੇ ਇਸ ਖਾਲਸਾ ਸਾਜਨਾ ਦਿਵਸ ਦੀ ਵਿਸਾਖੀ ਦੇ ਉੱਤੇ ਹਾਜ਼ਰੀ ਭਰ ਰਹੇ ਹੋਣਗੇ। ਇੱਕ ਗੱਲ ਹੋਰ, ਬੇਸ਼ੱਕ ਇਸ ਵਾਰ ਰਾਜਨੀਤਿਕ ਕਾਨਫਰੰਸਾਂ ਨਹੀਂ ਹੋ ਰਹੀਆਂ, ਪਰ ਰਾਜਨੀਤਿਕ ਦਾ ਪ੍ਰਭਾਵ ਜਿਹੜਾ ਉਹ ਇਸ ਮੇਲੇ ਦੇ ਵਿੱਚ ਜ਼ਰੂਰ ਦੇਖਣ ਨੂੰ ਮਿਲ ਰਿਹਾ। ਜਿੱਥੇ ਸਿੱਖ ਸੰਗਤ ਦੇ ਲਈ ਇਹ ਬਹੁਤ ਭੀੜ ਭਾੜ ਵਾਲਾ ਇਲਾਕਾ, ਉੱਥੇ ਨਾਲ ਹੀ ਜਿਹੜਾ ਖੱਬਾ ਪਾਸਾ ਤੁਸੀਂ ਦੇਖ ਰਹੇ ਹੋ ਇਹ ਵੀਵੀਆਈਪੀ ਇਲਾਕਾ, ਜਿੱਥੋਂ ਲੀਡਰਾਂ ਨੇ ਟੱਪਣਾ, ਜਿੱਥੋਂ ਲੀਡਰਾਂ ਨੇ ਗੁਰੂ ਦਰਬਾਰ ਦੇ ਵਿੱਚ ਆਪਣੀ ਹਾਜ਼ਰੀ ਲਵਾਉਣੀ ਆ। ਸਿੱਖ ਸੰਗਤ ਦੇ ਵਿੱਚ ਕਿਤੇ ਨਾ ਕਿਤੇ ਰੋਸ ਵੀ ਹੈ ਕਿ ਹਰੇਕ ਨੂੰ ਗੁਰੂ ਦਰਬਾਰ ਦੇ ਵਿੱਚ ਆਮ ਬਣ ਕੇ ਆਉਣਾ ਚਾਹੀਦਾ। ਸੋ ਤੁਸੀਂ ਦੇਖ ਰਹੇ ਹੋ ਵਿਸਾਖੀ ਖਾਲਸਾ ਸਾਜਨਾ ਦਿਵਸ ਦਾ ਜਿਹੜਾ ਵਿਸ਼ੇਸ਼ ਪ੍ਰਸਾਰਣ ਦਾ ਖਾਲਸਾ ਟੀਵੀ ਦੀ ਟੀਮ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਪਹੁੰਚੀ ਹੋਈ ਆ। ਬੇਸ਼ੱਕ ਖਾਲਸਾ ਸਾਜਨਾ ਜਿਹੜੀ ਹੋਈ ਆ ਉਹ ਸ਼੍ਰੀ ਅਨੰਦਪੁਰ ਸਾਹਿਬ ਹੋਈ, ਪਰ ਤਖਤ ਸ੍ਰੀ ਦਮਦਮਾ ਸਾਹਿਬ ਜਿਹੜਾ ਵਿਸਾਖੀ ਦਾ ਮੇਲਾ ਉਹ ਬਹੁਤ ਹੀ ਜ਼ਿਆਦਾ ਧੂਮਧਾਮ ਦੇ ਨਾਲ ਮਨਾਇਆ, ਜਿੱਥੇ ਜਿੱਥੇ ਪੰਜਾਬ ਦੇ ਕਲਚਰ ਦੇ ਵਿੱਚ, ਪੰਜਾਬੀ ਸੱਭਿਆਚਾਰ 'ਚ ਵਿਸਾਖੀ ਦਾ ਦਿਹਾੜਾ ਜਿਹੜਾ ਬੜਾ ਇਤਿਹਾਸਕ ਹੈ ਤੇ ਮਹੱਤਵਪੂਰਨ ਹੈ, ਕਿਉਂਕਿ ਪੰਜਾਬ ਦੀ ਜਿਹੜੀ ਸਾਰੀ ਕਿਸਾਨੀ ਹੈ ਉਹ ਖੇਤੀ ਤੇ ਨਿਰਭਰ ਆ। ਇਹਨਾਂ ਦਿਨਾਂ ਦੇ ਵਿੱਚ ਕਿਸਾਨੀ ਜਿਹੜੀ ਆ ਉਹ ਕਣਕ ਵੱਢ ਲੈਂਦੀ ਹੈ। ਜਿਸ ਤਰ੍ਹਾਂ ਇੱਕ ਪੰਜਾਬੀ ਦੀ ਜਿਹੜੀ ਅਖਾਣ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਕਣਕ ਵੇਚ ਕੇ ਪੈਸੇ ਵੱਟ ਕੇ ਜੱਟ ਮਾਰਦਾ ਦਮਾਮੇ ਜੱਟ ਮੇਲੇ ਆ ਗਿਆ ਵਾਲੀ ਜਿਹੜੀ ਗੱਲ ਆ, ਉਹ ਇੱਕ ਪੰਜਾਬੀ ਸੱਭਿਆਚਾਰਕ ਮੇਲਾ ਵੀ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਬਾਹਰ ਉਹ ਦੇਖਣ ਨੂੰ ਮਿਲ ਰਿਹਾ, ਜਿੱਥੇ ਪੰਜਾਬੀ ਸੱਭਿਆਚਾਰ ਦੀਆਂ ਬਹੁਤ ਸਾਰੀਆਂ ਉਹ ਪ੍ਰਦਰਸ਼ਨੀਆਂ ਲੱਗੀਆਂ ਹੋਈਆਂ, ਝੂਲੇ ਨੇ, ਖੇਡਾਂ ਨੇ, ਨਿਹੰਗਾ ਸਿੰਘਾਂ ਦੀਆਂ ਦੌੜਾਂ ਵੀ ਹੋਣੀਆਂ ਔਰ ਨਾਲ ਹੀ ਜਿਹੜਾ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਿਹੜਾ ਇਤਿਹਾਸਕ ਜੋੜ ਮੇਲਾ, ਜਿਹੜਾ ਸਿੱਖ ਸੰਗਤਾਂ ਗੁਰੂ ਮਹਾਰਾਜ ਨੂੰ ਸੀਸ ਝੁਕਾਉਂਦੀਆਂ ਨੇ, ਨਾਲ ਹੀ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਤਪ ਸਥਾਨ ਹੈ ਔਰ ਨਾਲ ਹੀ ਜਿਹੜਾ ਇਸ ਸਥਾਨ ਦੇ ਵਿੱਚ ਹੀ ਬਹੁਤ ਸਾਰੇ ਸ਼ਸਤਰ ਨੇ ਜਿਹੜੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ, ਉਹਦੇ ਵਿੱਚ ਸਿੱਖ ਸੰਗਤਾਂ ਦਰਸ਼ਨ ਕਰਦੀਆਂ ਨੇ। ਅਸੀਂ ਸਿੱਖ ਸੰਗਤ ਦੇ ਨਾਲ ਵੀ ਦਰਸ਼ਨ ਗੱਲਬਾਤ ਕਰਾਂਗੇ। ਖਾਲਸਾ ਸਾਜਨਾ ਦਿਵਸ ਮੌਕੇ ਜਿੱਥੇ ਦੂਰ ਦਰਾਡੇ ਤੋਂ ਸੰਗਤਾਂ ਪਹੁੰਚੀਆਂ ਹੋਈਆਂ ਨੇ, ਉੱਥੇ ਹੀ ਸਿੱਖ ਜਿਹੜਾ ਦਸਤਾਰ ਆ, ਕਿਉਂਕਿ ਦਸਤਾਰ ਜਿਹੜੀ ਅਣਖ ਤੇ ਸਵੈਮਾਨ ਦਾ ਪ੍ਰਤੀਕ ਆ, ਦਸਤਾਰ ਦੀ ਸਾਂਭ ਸੰਭਾਲ ਦੇ ਲਈ ਦਸਤਾਰ ਕੈਂਪ ਜਿਹੜਾ ਉਹ ਲਾਇਆ ਹੋਇਆ ਸ਼ਹੀਦ ਭਾਈ ਤਾਰੂ ਸਿੰਘ ਜੀ ਸੇਵਾ ਸੁਸਾਇਟੀ ਦੇ ਨੌਜਵਾਨਾਂ ਵੱਲੋਂ। ਬਹੁਤ ਸੋਹਣਾ ਉਪਰਾਲਾ ਜਿਹੜਾ ਉਹ ਵੀ ਖਾਲਸਾ ਸਾਜਨਾ ਦਿਵਸ ਮੌਕੇ ਕੀਤਾ ਗਿਆ, ਜਿੱਥੇ ਦਸਤਾਰਾਂ ਬੰਨਣੀਆਂ ਸਿਖਾਈਆਂ ਜਾ ਰਹੀਆਂ ਨੇ। ਜਿਹੜੇ ਅੱਜ ਦਸਤਾਰ ਬੰਨਣ ਦਾ ਪ੍ਰਣ ਕਰਨਗੇ, ਉਹਨਾਂ ਨੂੰ ਦਸਤਾਰਾਂ ਜਿਹੜੀਆਂ ਉਹ ਪ੍ਰੇਮ ਭੇਟਾ ਵੀ ਇੱਥੇ ਦਿੱਤੀਆਂ ਜਾਣੀਆਂ। ਖਾਲਸਾ ਸਾਜਨਾ ਦਿਵਸ ਵਿਸਾਖੀ ਤਖਤ ਸ੍ਰੀ ਦਮਦਮਾ ਸਾਹਿਬ ਬਹੁਤ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤ ਇਕੱਤਰ ਹੋਈ। ਅਸੀਂ ਸਿੱਖ ਸੰਗਤ ਦੇ ਵਿਚਾਰ ਜਾਣਾਂਗੇ, ਕਿਸ ਤਰ੍ਹਾਂ ਮਹਿਸੂਸ ਕਰ ਰਹੀ ਜਿਹੜੀ ਸਿੱਖ ਸੰਗਤ ਦੂਰ ਦਰਾਡੇ ਤੋਂ ਇੱਥੇ ਪਹੁੰਚੀ ਆ। ਹਾਂਜੀ, ਕੀ ਨਾਮ ਆ ਤੁਹਾਡਾ, ਕਿੱਥੋਂ ਆਏ ਹੋ?
ਤੇਜਾ ਸਿੰਘ, ਪਿੰਡ ਨੰਗਲ ਕਲਾਂ, ਮਾਨਸਾ ਜ਼ਿਲ੍ਹਾ ਜੀ ਮੇਰਾ ਪਿੰਡ।
ਤੁਸੀਂ ਖਾਲਸਾ ਸਾਜਨਾ ਦਿਵਸ ਤੇ ਆਏ ਹੋ, ਕੀ ਮਹਿਸੂਸ ਕਰਦੇ ਹੋ?
ਮਹਿਸੂਸ ਇਹੀ ਕਰਦੇ ਹਾਂ, ਸਿੱਖੀ ਧਰਮ ਨਾਲ ਜੁੜੇ ਸੰਗਤ ਸਿੱਖੀ ਅੰਮ੍ਰਿਤਧਾਰੀ ਹੋਣ, ਨਵੇਂ ਮੁੰਡੇ ਨਸ਼ਿਆਂ ਤੋਂ ਰਹਿਤ ਹੋਣ ਤੇ ਲੀਡਰਾਂ ਤੋਂ ਬਚਾਇਆ ਜਾਵੇ ਗੁਰੂ ਘਰ ਨੂੰ, ਰਾਜਨੀਤੀ ਤੋਂ ਬਾਹਰ ਕੱਢਿਆ ਜਾਵੇ ਤੇ ਪਿੰਡਾਂ 'ਚ ਪ੍ਰਚਾਰ ਹੋਣਾ ਚਾਹੀਦਾ ਸਿੱਖੀ ਦਾ ਜੀ। ਸਿੱਖੀ ਦਾ ਪ੍ਰਚਾਰ ਤਨਖਾਹੀਏ ਰੱਖ ਛੱਡਿਆ ਇਹਨਾਂ ਨੇ, ਕੋਈ ਪਿੰਡਾਂ ਦਾ ਮਸਲਾ ਹੱਲ ਹੁੰਦਾ ਨਹੀਂ ਗੁਰੂ ਘਰਾਂ 'ਚ।
ਤੁਸੀਂ ਤੁਹਾਡੇ ਨਾਮ ਦੇ ਨਾਲ ਤੁਹਾਡੇ ਨਾਮ ਦੇ ਨਾਲ ਸਿੰਘ ਲੱਗਦਾ, ਪਰ ਤੁਸੀਂ ਵੀ ਪਤੀ ਤੋਂ ਕੇਸ ਨਹੀਂ ਰੱਖੇ ਹੋਏ। ਤੁਹਾਨੂੰ ਲੱਗਦਾ ਵੀ ਤੁਹਾਨੂੰ ਸਾਬਤ ਸੂਰਤ ਹੋਣਾ ਚਾਹੀਦਾ ਖਾਲਸਾ ਸਾਜਨਾ ਦਿਵਸ ਤੇ?
ਹਾਂਜੀ ਹਾਂਜੀ, ਚਾਹੀਦਾ, ਕੇਸ ਰੱਖਾਂਗੇ ਜੀ। ਹਰ ਮੱਸਿਆ ਤੇ ਆਉਣਾ, ਮਹੀਨੇ ਦੇ ਮਹੀਨੇ ਵੀ ਆਉਣਾ ਮੈਂ, ਹਾਂ, ਪਰਿਵਾਰ ਲੈ ਕੇ ਆਉਣਾ ਜੀ, ਬੱਚੇ।
ਸੋ ਖਾਲਸਾ ਸਾਜਨਾ ਦਿਵਸ ਤਾਂ ਹੀ ਤੁਹਾਡਾ ਸਫਲ ਹੋਣਾ ਜੇ ਤੁਸੀਂ ਸੱਚਮੁੱਚ ਕੇਸ ਰੱਖੋ, ਗੁਰੂ ਵਾਲੇ ਬਣੋ।
ਹਾਂਜੀ ਹਾਂਜੀ।
ਕੀ ਨਾਮ ਹੈ ਜੀ ਤੁਹਾਡਾ, ਕਿੱਥੋਂ ਆਏ ਹੋ?
ਮੇਰਾ ਨਾਮ ਜਗਵੀਰ ਸਿੰਘ ਬਿੰਟਾ, ਮੈਂ ਸਰਦੂਲਗੜ੍ਹ ਤੋਂ ਆਇਆ ਜੀ।
ਸਰਦੂਲਗੜ੍ਹ ਤੋਂ ਆਏ ਹੋ, ਲਾਗੇ ਹੀ ਹੈ ਤੁਹਾਡਾ ਪਿੰਡ। ਕਿਵੇਂ ਮਹਿਸੂਸ ਕਰਦੇ ਹੋ ਜੀ ਖਾਲਸਾ ਸਾਜਨਾ ਦਿਵਸ ਹੈ, ਖਾਲਸੇ ਦਾ ਜਨਮ ਦਿਹਾੜਾ?
ਪਹਿਲੀ ਤਾਂ ਸਾਰੇ ਆਪਣੇ ਸਾਧ ਸੰਗਤ ਨੂੰ ਦਸ ਖਾਲਸਾ ਖਾਲਸਾ ਦੇ ਜਨਮ ਦਿਨ ਤੇ ਲੱਖ ਲੱਖ ਵਧਾਈ। ਠੀਕ ਹੈ, ਬਹੁਤ ਵਧੀਆ ਲੱਗ ਰਿਹਾ ਹੈ। ਇੰਨੀ ਗਰਮੀ ਦੇ ਵਿੱਚ ਸੰਗਤ ਇੰਨੀ ਸ਼ਰਧਾ ਦੇ ਨਾਲ ਡਿਸਿਪਲਨ ਦੇ ਵਿੱਚ ਰਹਿ ਕੇ ਆਪਣੇ ਗੁਰੂ ਘਰ ਦਾ ਆਨੰਦ ਲੈ ਰਹੇ ਨੇ, ਬਹੁਤ ਵਧੀਆ ਲੱਗ ਰਿਹਾ ਜੀ।
ਕੀ ਨਾਮ ਹੈ ਜੀ ਤੁਹਾਡਾ, ਕਿੱਥੋਂ ਆਏ ਹੋ?
ਸੁਖਦੇਵ ਸਿੰਘ ਜੀ।
ਕਿੱਥੋਂ ਆਏ ਹੋ?
ਆਪਣਾ ਫਰੀਦਕੋਟ ਤੋਂ।
ਫਰੀਦਕੋਟ ਤੋਂ ਆਏ ਹੋ। ਕੀ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਖਾਲਸੇ ਦਾ ਜਨਮ ਦਿਹਾੜਾ ਤੁਸੀਂ ਮਨਾਉਣ ਲਈ ਆਏ ਹੋ, ਕਿੱਦਾਂ ਮਹਿਸੂਸ ਕਰਦੇ ਹੋ?
ਬਿਲਕੁਲ ਉੱਦਾਂ ਹੀ ਮਹਿਸੂਸ ਕਰਿਆ ਜਿੱਦਾਂ ਸੋਲਾਂ ਸੌ ਨੜਿਨਵੇਂ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਟਾਈਮ ਖਾਲਸਾ ਪੰਥ ਸਾਜਿਆ ਨੇ, ਸੇਮ ਉਸ ਟਾਈਮ ਮਹਿਸੂਸ ਕਰ ਰਹੇ ਅਸੀਂ। ਹਾਂਜੀ, ਬਿਲਕੁਲ ਜਾਹੋ ਜਲਾਲ ਸੰਗਤਾਂ ਵਿੱਚ ਪੂਰਾ ਇੱਕਦਮ ਚੜਿਆ ਹੋਇਆ ਹੈ।
ਕਰਨੈਲ ਕੌਰ ਹੈ ਵੀਰੇ।
ਕਿੱਥੋਂ ਆਏ ਹੋ ਜੀ?
ਮਾਨਸਾ ਤੋਂ। ਮਾਨਸਾ ਤੋਂ।
ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਖਾਲਸਾ ਸਾਜਨਾ ਦਿਵਸ ਤੇ ਤੁਸੀਂ ਆਪਣੀ ਹਾਜ਼ਰੀ ਭਰਨ ਆਏ ਹੋ, ਕਿਵੇਂ ਮਹਿਸੂਸ ਕਰਦੇ ਹੋ?
ਬਹੁਤ ਸ਼ੁਕਰ ਜ਼ਿਆਦਾ ਗੁਰੂ ਦਾ ਜਿਹਦੇ ਦਰ ਤੇ ਆ ਗਏ ਮਾਲਕਾ, ਬਹੁਤ ਜ਼ਿਆਦਾ ਬਹੁਤ।
ਤੁਸੀਂ ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿੱਖਾਂ ਤੋਂ ਸਿੰਘ ਬਣਾਏ, ਖਾਲਸਾ ਸਾਜਿਆ ਸੀ। ਅੱਜ ਅੱਜ ਖਾਲਸੇ ਦਾ ਜਨਮ ਦਿਨ ਹੈ, ਤੁਸੀਂ ਦੁਨੀਆ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਇੱਕ ਅੰਮ੍ਰਿਤਧਾਰੀ ਸਿੰਘਣੀ ਹੋਣ ਦੇ ਨਾਤੇ?
ਵੀਰੇ ਅੰਮ੍ਰਿਤਧਾਰੀ ਸਾਰੇ ਸਿੱਖ ਬਣੋ, ਸਿੱਖ ਸੁੰਦਰ ਬਣੋ, ਆਪਣੀ ਸ਼ਾਨ ਵਧਾਓ ਗੁਰੂ ਦੀ ਆਪਣੇ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ, ਕੀ ਨਾਮ ਹੈ ਜੀ ਤੁਹਾਡਾ, ਕਿੱਥੋਂ ਆਏ ਹੋ?
ਦਿਆਲਪੇ ਤੋਂ ਰਾਮ ਸਰੂਪ ਸਿੰਘ ਨਾਂ ਹੈ ਆਪਣਾ।
ਹਾਂਜੀ, ਤੁਹਾਨੂੰ ਪਤਾ ਹੀ ਹੋਣਾ ਅੱਜ ਤੁਸੀਂ ਇਸੇ ਕਾਹਦੇ ਲਈ ਆਏ ਹੋ ਤੇ ਤੁਹਾਨੂੰ ਕੀ ਲੱਗਦਾ ਅੱਜ ਵਾਲਾ ਕਿਹੜਾ ਦਿਹਾੜਾ ਕਿਉਂ ਮਨਾਇਆ ਜਾਂਦਾ ਅੱਜ ਵਾਲਾ?
ਨੜਿਨਵੇਂ ਦੀ ਵਿਸਾਖੀ, ਗੁਰੂ ਗੋਬਿੰਦ ਸਿੰਘ ਨੇ ਜਦੋਂ ਅੰਮ੍ਰਿਤ ਸੰਚਾਰ ਕੀਤਾ ਉਦੋਂ ਸ਼ੁਰੂ ਹੋਈ ਹੈ ਵਿਸਾਖੀ, ਉਹਨੂੰ ਮਨਾ ਹਾਂਜੀ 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 ਉਹੀ ਮਨਾਉਣੀ।
ਵਿਸਾਖੀ, ਖਾਲਸਾ ਸਾਜਨਾ ਦਿਵਸ ਵਿਸਾਖੀ। ਤੁਸੀਂ ਕੀ ਕੀ ਮੈਸੇਜ ਦੇਣਾ ਚਾਹੁੰਦੇ ਹੋ? ਅੰਮ੍ਰਿਤਧਾਰੀ ਸਿੰਘ ਹੋ ਤੁਸੀਂ, ਇੱਥੇ ਆਏ ਹੋ, ਜਿਹੜਾ ਸ੍ਰੀ ਸਾਹਿਬ ਵੀ ਪਾਈ ਹੋਈ ਆ, ਦਾੜਾ ਵੀ ਆ, ਕੀ ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਵੀ ਸਿੱਖ ਕੌਮ ਬਣੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਸਿੰਘ ਸਜੋ, ਨਸ਼ਿਆਂ ਤੋਂ ਤਿਆਗ ਕਰੋ।
ਕੀ ਨਾਮ ਤੁਹਾਡਾ, ਕਿੱਥੋਂ ਆਏ ਹੋ?
ਮੇਰਾ ਜੀ ਕੁਲਵਿੰਦਰ ਸਿੰਘ ਹੈ ਜੀ, ਸਰਸੇ ਤੋਂ ਮੈਂ ਆਇਆ ਜੀ।
ਸਰਸੇ ਤੋਂ ਤੁਸੀਂ ਆਏ ਹੋ, ਪੰਜਾਬ ਤੋਂ ਬਾਹਰੋਂ ਆਏ ਹੋ। ਪੰਜਾਬ ਦੀ ਧਰਤੀ ਤੇ ਖਾਲਸਾ ਸਾਜਨਾ ਦਿਵਸ ਮਨਾਇਆ ਜਾ ਰਿਹਾ। ਬੇਸ਼ੱਕ ਜਿਹੜੀ ਖਾਲਸੇ ਖਾਲਸਾ ਕੌਮ ਹੈ ਪੂਰੀ ਦੁਨੀਆ 'ਚ ਵਸੀ ਹੋਈ ਆ, ਕਿੱਦਾਂ ਮਹਿਸੂਸ ਕਰਦੇ ਹੋ ਇੱਥੇ ਆ ਕੇ?
ਬਹੁਤ ਵਧੀਆ ਜੀ, ਮੈਂ ਪਿਛਲੇ ਪੰਜ ਸਾਲਾਂ ਤੋਂ ਆ ਰਿਹਾ ਲਗਾਤਾਰ, ਇੱਥੇ ਆ ਕੇ ਬਹੁਤ ਵਧੀਆ ਲੱਗਿਆ ਜੀ ਗੁਰੂ ਸਾਹਿਬ ਦੇ ਦਰਸ਼ਨ ਕਰਕੇ।
ਅੱਜ ਸਿੱਖੀ ਜਿਹੜੀ ਆ ਉਹ ਥੋੜਾ ਨਿਘਾਰ ਵੱਲ ਜਾ ਰਹੀ ਹੈ, ਕਿਉਂਕਿ ਸਿੱਖ ਕੌਮ ਦੇ ਆਗੂ ਜਿਹੜੇ ਉਹ ਉਹ ਦਾਗੀ ਹੋ ਗਏ। ਤੁਹਾਨੂੰ ਕੀ ਲੱਗਦਾ ਇਹਦਾ ਹੱਲ ਕੀ ਹੋਊਗਾ? ਅੱਜ ਤੁਸੀਂ ਆ ਕੇ ਇੱਥੇ ਕਿਸ ਤਰ੍ਹਾਂ ਦਾ ਸੁਨੇਹਾ ਜਾਂ ਕਿਸ ਤਰ੍ਹਾਂ ਦੀ ਕੋਸ਼ਿਸ਼, ਕੀ ਅਰਦਾਸ ਬੇਨਤੀ ਗੁਰੂ ਪਾਤਸ਼ਾਹ ਅੱਗੇ ਕਰੋਗੇ?
ਦੇਖੋ ਜੀ, ਸ- ਸਿੱਖ ਕੌਮ ਤੁਹਾਨੂੰ ਪਤਾ ਹੀ ਹੈ ਸਾਰੀ ਦੁਨੀਆ 'ਚ ਪਹਿਲੇ ਨੰਬਰ ਤੇ ਹੈ, ਤੇ ਆਪਣੇ ਜਿਹੜੇ ਗੁਰਦੁਆਰਾ 'ਚ ਰਾਜਨੀਤੀ ਹੁੰਦੀ ਹੈ ਉਹ ਬੰਦ ਹੋ ਜਾਏ ਤਾਂ ਸਭ ਕੁਝ ਵਧੀਆ ਹੋ ਜਾਊਗਾ ਜੀ।